ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 Sant Ishar Singh ji ਮਹਾਰਾਜ ਰਾੜਾ ਸਾਹਿਬ ਵਾਲੇ। ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਬਚਨਾਂ ਦੇ ਰਾਹੀਂ ਅਸੀਂ ਆਪਣਾ ਜੀਵਨ ਕਿਵੇਂ ਸਵਾਰ ਸਕਦੇ ਹਾਂ, ਕਿਵੇਂ ਨਿਖਾਰ ਸਕਦੇ ਹਾਂ, ਇਸ ਨੂੰ ਜਾਣਨ ਲਈ ਇਹ ਵੀਡੀਓ ਪੂਰੀ ਜ਼ਰੂਰ ਸੁਣਿਓ। ਆਓ ਜੀ ਹੁਣ ਵੀਡੀਓ ਸ਼ੁਰੂ ਕਰਦੇ ਹਾਂ।
ਦਾਸ ਆਨਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤਰੀ ਮੋਚਨ, ਪਰਸਤ ਕਰਤ ਮੁਕਤ ਗ੍ਰਹਿ ਕੂਪ। ਮੇਰੀ ਬਾਂਦੀ ਭਗਤ ਛੁਡਾਵੈ, ਬਾਂਦੀ ਭਗਤ ਨ ਛੂਟੇ ਮੋਹ, ਇੱਕ ਸਮੇਂ ਮੋਹ ਕੋ ਗਏ ਬਾਂਧੇ ਪੁਨ ਮੋਹ ਪੈ ਜਵਾਬ ਨਾ ਹੋ। ਗੁਰੂ ਜੀ ਕਹਿਣ ਲੱਗੇ, ਇਹ ਮੇਰੀ ਪੁਰਾਤਨ ਮਰਿਆਦਾ ਹੈ, ਯੁੱਗਾਂ ਯੁਗੰਤਰਾਂ ਤੋਂ ਮਰਿਆਦਾ ਹੈ, ਆਪਣੇ ਪਿਆਰਿਆਂ ਦੇ ਬਚਨ ਨੂੰ ਮੈਂ ਨਹੀਂ ਟਾਲ ਸਕਦਾ। ਦੁਆਪਰ ਯੁੱਗ ਵਿੱਚ ਜਦੋਂ ਮੈਂ ਕ੍ਰਿਸ਼ਨ ਰੂਪ ਵਿੱਚ ਸੀ, ਗੁਰੂ ਜੀ ਕਹਿੰਦੇ, ਉਸ ਮੌਕੇ ਸਮੇਂ ਪ੍ਰਵਾਸ ਖੇਤਰ ਤੇ ਬਹੁਤ ਸਾਰੇ ਰਿਸ਼ੀ ਮੁਨੀ ਉਤਰੇ ਹੋਏ ਹਨ। ਕ੍ਰਿਸ਼ਨ ਭਗਵਾਨ ਦੀ ਕੁਲ ਦੇ ਬਹੁਤ ਸਾਰੇ ਚੜ੍ਹਦੀ ਉਮਰ ਦੇ ਮੁੰਡੇ, ਇਹ ਉਮਰ ਜਿਹੜੀ ਹੈ ਮੂੜ ਅਵਸਥਾ ਦੱਸਿਆ ਸ਼ਾਸਤਰਕਾਰਾਂ ਨੇ। ਅਕਲ ਥੋੜੀ ਹੁੰਦੀ, ਚੰਚਲਤਾਈ ਬਹੁਤੀ ਹੁੰਦੀ, ਸ਼ੈਤਾਨੀਆਂ ਬਹੁਤੀਆਂ ਫੁਰਦੀਆਂ ਹੁੰਦੀਆਂ। ਇਉਂ ਇਸ ਨੂੰ ਮੂੜ ਅਵਸਥਾ ਦੱਸਿਆ। ਕੋਈ ਕੋਈ ਭਾਗਾਂ ਵਾਲੇ ਜਿਹਨੂੰ ਸਮਝ ਵੀ ਆ ਜਾਂਦੀ, ਕੋਈ ਨਿਯਮ ਨਹੀਂ, ਪਰ ਬਹੁਤ ਥੋੜ੍ਹੇ। ਇਉਂ ਕਰਕੇ ਇਹਨਾਂ ਦੀ ਕੁਲ ਦੇ ਜਾਦਵ ਕੁਲ ਦੇ ਨੇ ਮੁੰਡਿਆਂ ਦੇ ਚਿੱਤ ਵਿੱਚ ਕੀ ਸ਼ਰਾਰਤ ਫੁਰੀ ਵੀ ਇਹ ਪ੍ਰਵਾਸ ਖੇਤਰ ਤੇ ਪਖੰਡੀ ਜੇ ਸਾਧ ਬੈਠੇ ਨੇ, ਚਲੋ ਇਹਨੂੰ ਚੱਲ ਕੇ ਕੁਛ ਮਖੌਲ ਤਾਂ ਕਰੀਏ। ਜਦੋਂ ਇਹ ਜੀ ਗੱਲ ਚਿੱਤ ਵਿੱਚ ਫੁਰਦੀ ਹੈ, ਬੁੱਧ ਵਿਪਰਜੇ ਹੁੰਦੀ ਹੈ, ਸਮਝੋ ਮਾੜੇ ਦਿਨ ਆਏ ਹਨ। ਇਉਂ ਕਰਕੇ ਇਹੀ ਜੀ ਗੱਲ ਸੁੱਝਣ ਤੇ ਉਹਨਾਂ ਮੁੰਡਿਆਂ ਨੇ ਕੀ ਕੀਤਾ, ਅੰਧਾੜੀਏ ਮੁੰਡੇ ਸਨ, ਜ਼ਨਾਨੇ ਕੱਪੜੇ ਪਾ ਲਏ, ਗੁੱਤਾਂ ਪਿੱਛੇ ਨੂੰ ਕਰ ਲਈਆਂ, ਲੜਕੀਆਂ ਜ਼ਨਾਨੀਆਂ ਦੇ ਵੇਸ਼ ਬਣਾ ਲਏ। ਸ਼ਾਮ ਜੋ ਕ੍ਰਿਸ਼ਨ ਦਾ ਮੁੰਡਾ ਸੀ ਉਸ ਦੇ ਪੇਟ ਤੇ ਕੱਪੜੇ ਕੁੱਪੜੇ ਜੇ ਬੰਨ੍ਹ ਕੇ ਗਰਭਵਤੀ ਇਸਤਰੀ ਦਾ ਰੂਪ ਬਣਾ ਲਿਆ, ਉਹਨੂੰ ਮੂਹਰੇ ਲਾ ਲਿਆ। ਆ ਕੇ ਜਿੱਥੇ ਦਰਵਾਸਾ ਰਿਸ਼ੀ ਬੈਠੇ ਸਨ, ਨਮਸਕਾਰ ਕਰਕੇ ਸਾਹਮਣੇ ਬਹਿ ਜਾਂਦੇ ਹਨ। ਉਹ ਦਰਵਾਸਾ ਜੀ ਨੇ ਵਰਤ ਸ਼ਾਇਦ ਘੱਟ ਹੀ ਕਿਸੇ ਨੂੰ ਦਿੱਤਾ ਵੀ ਸਰਾਪ ਹੀ ਸਰਾਪ। ਅਗਰ ਉਹਨਾਂ ਦੇ ਇਤਿਹਾਸ ਦੇਖਿਆ ਜਾਵੇ, ਵਰਤ ਬਹੁਤ ਹੀ ਘੱਟ ਦਿੱਤਾ, ਸਰਾਪ ਬਹੁਤ ਦਿੱਤਾ। ਇਉਂ ਕਰਕੇ ਉਹ ਦਰਵਾਸਾ ਜੀ ਉਹਨਾਂ ਨੂੰ ਨਮਸਕਾਰ ਕਰਕੇ ਸਾਹਮਣੇ ਬੈਠ ਗਏ। ਕਪਟ ਨਾਲ ਗੱਲ ਚਲਾਈ, ਮਹਾਰਾਜ ਆਪ ਤਰਕਾਲੀ ਹੋ, ਤਰਕਾਲਦਰਸ਼ੀ ਹੋ, ਤਿੰਨਾਂ ਕਾਲਾਂ ਦੀ ਆਪ ਨੂੰ ਖਬਰ ਹੈ। ਇਹ ਲੜਕੀ ਸ਼ਰਮ ਕੇ ਮਾਰੇ ਆਪ ਤੋਂ ਬੋਲਤੀ ਨਹੀਂ, ਇਹ ਪੁੱਛਣਾ ਚਾਹਤੀ ਹੈ ਲੜਕਾ ਜਨਮੇਗਾ ਜਾਂ ਲੜਕੀ ਜਨਮੇਗੀ। ਇੰਨੀ ਗੱਲ ਜਦੋਂ ਕਹੀ, ਦਰਵਾਸਾ ਨੇ ਅੱਖਾਂ ਖੋਲੀਆਂ, ਗੁੱਸੇ ਵਿੱਚ ਉਹਦੀਆਂ ਅੱਖਾਂ ਮਸਾਲ ਵਾਂਗੂ ਮਚੀ। ਜਦੋਂ ਉਹਨਾਂ ਵੱਲ ਦੇਖਿਆ ਵੀ ਹੈ ਇਹ ਮਖੌਲ ਕਰਨ ਆਏ ਹਨ, ਜਿੰਨੀ ਦੇਰ ਤੱਕ ਇਹਨਾਂ ਨੂੰ ਕੋਈ ਫਲ ਨਹੀਂ ਭੁਗਤਾਇਆ ਜਾਂਦਾ ਕੀ ਜਾਣਨਗੇ। ਉਸ ਮੌਕੇ ਕਹਿਣ ਲੱਗੇ, ਇਹ ਪੁੱਛਣਾ ਚਾਹੁੰਦੇ ਹੋ ਤੁਸੀਂ? ਹਾਂ ਮਹਾਰਾਜ, ਆਪ ਤਰਕਾਲੀ ਹੋ, ਤਰਕਾਲਦਰਸ਼ੀ ਹੋ, ਤਿੰਨਾਂ ਕਾਲਾਂ ਦੀ ਆਪ ਨੂੰ ਖਬਰ ਹੈ, ਆਪ ਤੋਂ ਕੁਝ ਭੁੱਲਿਆ ਨਹੀਂ। ਕਹਿਣ ਅੱਛਾ ਜੀ, ਆਪ ਇਹ ਪੁੱਛਣਾ ਚਾਹੁੰਦੇ ਹੋ ਇੱਥੋਂ ਉਹ ਜਨਮੇਗਾ ਜਿਹੜਾ ਤੁਹਾਡੀ ਕੁਲ ਦਾ ਨਾਸ਼ ਕਰੇਗਾ। ਇਹ ਬਚਨ ਹੋ ਗਿਆ। ਮੁੰਡੇ ਉੱਥੋਂ ਉੱਠਿਆ ਇਹ ਡਰਦੇ ਹੋਏ ਵੀ ਕਿਹੋ ਜਿਹਾ ਬਚਨ ਹੋਇਆ। ਬਾਹਰ ਆ ਕੇ ਕੱਪੜੇ ਖੋਲੇ, ਹਾਲਾਂਕਿ ਪੇਟ ਤੇ ਕੱਪੜੇ ਬੱਧੇ ਸਨ, ਪਰ ਉਹਨਾਂ ਵਿੱਚ ਇੱਕ ਲੋਹੇ ਦਾ ਮੂਸਲ ਨਿਕਲਿਆ। ਡਰ ਗਏ ਵੀ ਰਿਸ਼ੀ ਦੇ ਬਚਨ ਨੇ ਕੋਈ ਜ਼ਰੂਰ ਚੰਦ ਚਾੜਨਾ।
ਹੁਣ ਕ੍ਰਿਸ਼ਨ ਭਗਵਾਨ ਦੇ ਪਾਸ ਆਏ, ਆ ਕੇ ਕਹਿੰਦੇ ਮਹਾਰਾਜ ਸਾਨੂੰ ਦੁਰਵਾਸਾ ਜੀ ਨੇ ਸ਼ਰਾਪ ਦੇ ਦਿੱਤਾ। ਕਹਿੰਦੇ ਸ਼ਰਾਪ? ਸੰਤ ਬਿਲਾ ਵਜ੍ਹਾ ਨਾ ਕਿਸੇ ਨੂੰ ਸ਼ਰਾਪ ਦਿੰਦੇ ਹਨ ਨਾ ਵਰ ਦਿੰਦੇ ਹਨ। ਸ਼ਰਾਪ ਹੁੰਦਾ ਜੇ ਕੋਈ ਉਹਨੂੰ ਤੰਗ ਕਰੇ, ਦੁਖੀ ਕਰੇ ਤਾਂ ਸ਼ਰਾਪ ਹੁੰਦਾ ਹੈ, ਦੁਰਅਸੀਸ ਜਿਹਨੂੰ ਕਹਿੰਦੇ ਹਨ। ਜੇ ਉਹਨਾਂ ਨੂੰ ਸੇਵਾ ਆਦਿ ਕਰਕੇ ਪ੍ਰਸੰਨ ਕਰੇ ਤਾਂ ਉਹ ਵਰ ਹੁੰਦਾ ਹੈ, ਸ਼ੁਭ ਅਸੀਸ। ਸੰਤ ਬਿਲਾ ਵਜ੍ਹਾ ਨਾ ਕਿਸੇ ਨੂੰ ਸ਼ਰਾਪ ਦਿੰਦੇ ਨਾ ਕਿਸੇ ਨੂੰ ਵਰ ਦਿੰਦੇ ਹਨ। ਕੁਛ ਨਾ ਕੁਛ ਤੁਸੀਂ ਉਹਨਾਂ ਨਾਲ ਛੇੜਖਾਨੀ ਕਰੀ ਹੋਣੀ। ਪਹਿਲਾਂ ਤਾਂ ਮੰਨਣ ਨਾ, ਅਖੀਰ ਸਾਰੀ ਗੱਲ ਦੱਸੀ ਖੋਲ ਕੇ। ਉਹ ਕਹਿਣਗੇ ਮੂਰਖ ਹੋ, ਜੇਕਰ ਤੁਸੀਂ ਸੰਤਾਂ ਦੀ ਸੇਵਾ ਨਹੀਂ ਸੀ ਕਰਨੀ, ਕਮ ਸੇ ਕਮ ਤੁਹਾਨੂੰ ਸੰਤੇ ਸੰਤਾਂ ਦੇ ਨਾਲ ਖਹਿਣਾ ਤਾਂ ਨਹੀਂ ਸੀ ਚਾਹੀਦਾ। ਚਲੋ ਚਾਹੀਦਾ ਤਾਂ ਸੀ ਸੇਵਾ ਕਰਕੇ ਕੁਛ ਫਾਇਦਾ ਉਠਾਉਂਦੇ, ਅਗਰ ਨਹੀਂ ਸੇਵਾ ਕਰਨੀ ਸੀ ਉਹਨਾਂ ਛੇੜਖਾਨੀ ਤਾਂ ਨਹੀਂ ਸੀ ਕਰਨੀ। ਬਈ ਜਿਹੜੇ ਸੰਤਾਂ ਨਾਲ ਖਹਿੰਦੇ ਨੇ ਇਹੋ ਜਿਹੇ ਫਲ ਮਿਲਦੇ ਹੁੰਦੇ ਨੇ। ਇਉਂ gurbani ਦੱਸਦੀ ਹੈ, ਸੁਖ ਕਦੇ ਨਾ ਪਾਉਂਦੇ ਜੀ ਮੁਗਧ ਨਰ ਸੰਤਾਂ ਨਾਲ ਖਹੰਦੇ। ਸੁਖ ਕਦੇ ਨਾ ਪਾਉਂਦੇ ਮੁਗਧ ਨਰ ਸੰਤਾਂ ਨਾਲ ਖਹੰਦੇ। ਨਾਨਕ ਵਿਚਾਰੈ ਸੰਤ ਮੁਨ ਜਨ, ਚਾਰ ਵੇਦ ਕਹੰਦੇ, ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ, ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਣੰਦੇ, ਸੁਖ ਨਾ ਪੈਨ ਮੁਗਧ ਨਰ ਸੰਤ ਨਾਲ ਖਹੰਦੇ। ਮੁਗਧ ਪੁਰਸ਼ ਸੰਤਾਂ ਨਾਲ ਖਹਿਣ ਵਾਲੇ ਕਦੇ ਸੁਖ ਨਹੀਂ ਪਾਉਂਦੇ। ਰਾਜਾ ਪਰੀਸ਼ਤ ਪਾਂਡਵਾਂ ਦੀ ਕੁਲ ਵਿੱਚੋਂ ਬੜਾ ਧਰਮਾਤਮਾ ਰਾਜਾ ਹੈ, ਹੰਕਾਰੀ ਹੈ। ਜਿਹੇ ਜਿਹੇ ਰਾਜਿਆਂ ਵਿੱਚ ਗੁਣ ਚਾਹੀਦੇ ਪ੍ਰਜਾ ਦੀ ਰੱਖਿਆ ਵਾਸਤੇ, ਪਾਲਣ ਵਾਸਤੇ, ਵੈਸੇ ਉਸ ਵਿੱਚ ਪਾਏ ਜਾਂਦੇ ਹਨ। ਸੰਤ ਸੇਵੀ ਵੀ ਹੈ। ਇਉਂ ਅੱਜ ਸ਼ਿਕਾਰ ਵਾਸਤੇ ਗਿਆ ਕਿਸੇ ਬਣ ਵਿੱਚ ਫਿਰਦਾ ਫਿਰਦਾ ਸਾਥੀਆਂ ਨਾਲ ਵਿਛੜ ਗਿਆ। ਪਿਆਸ ਲੱਗੀ, ਘਣਾ ਜੰਗਲ ਹੈ, ਕੀ ਦੇਖਿਆ ਇੱਕ ਰਿਸ਼ੀ ਦਾ ਆਸ਼ਰਮ ਹੈ। ਚਾਰ ਚੁਫੇਰੇ ਬਾਗਲਾ ਬਗਲਿਆ, ਅੰਦਰ ਇੱਕ ਛਪਰੀ ਹੈ, ਖੂਹੀ ਵੀ ਹੈ ਜਲ ਪਾਣੀ ਆਦਿ ਵਰਤਣ ਵਾਸਤੇ। ਸੋ ਬਾਹਰ ਘੋੜਾ ਬੰਨ੍ਹ ਕੇ ਅੰਦਰ ਗਿਆ ਤੇ ਕੀ ਦੇਖਿਆ ਰਿਸ਼ੀ, ਇੱਕ ਉੱਚਾ ਚੌਂਤਰਾ ਹੈ, ਉਹਦੇ ਉੱਪਰ ਆਸਣ ਵਿਛਿਆ ਹੈ, ਕੁਸ਼ਾ ਵਿਛੀ ਹੈ, ਉਸ ਦੇ ਉੱਪਰ ਮ੍ਰਿਗਛਾਲਾ ਹੈ, ਪਦਮ ਆਸਣ ਲੱਗਿਆ ਹੈ, ਪ੍ਰਾਣਾਯਾਮੀ ਹੈ, ਪ੍ਰਾਣ ਦਸਵੇਂ ਦੁਆਰਾ ਸਥਿਤ ਤਨ ਸਮਾਧ ਸਥਿਤ ਬੈਠਾ ਹੋਇਆ ਹੈ। ਪ੍ਰਾਣਾਯਾਮੀ ਤੇ ਸੁਰ ਸ਼ਬਦ ਮਾਰਗੀ ਦੇ ਵਿੱਚ ਕਿਤਨਾ ਫਰਕ ਹੈ ਨਹੀਂ ਸਮਾਧੀ ਵਿੱਚ। ਪ੍ਰਾਣਾਯਾਮੀ ਦੀ ਜਿਹੜੀ ਸਮਾਧੀ ਉਹਦੇ ਪ੍ਰਾਣ ਦਸਵੇਂ ਦੁਆਰ ਚੜ੍ਹਦੇ ਹਨ, ਇਤਨੀ ਬੇਖਬਰੀ ਸਰੀਰ ਦੀ ਹੁੰਦੀ, ਭਾਵੇਂ ਮਿਰਗ ਖਾ ਕੇ ਲੰਘੀ ਜਾਣ ਕੋਈ ਪਤਾ ਨਹੀਂ ਲੱਗਦਾ। ਪਰ ਸੁਰਤ ਸ਼ਬਦ ਮਾਰਗੀ ਜਿਹੜਾ ਉਹਦੀ ਸੁਰਤ ਦਸਵੇਂ ਦੁਆਰ ਚੜ੍ਹਦੀ ਹੈ। ਸੋ ਉਹ ਨੂੰ ਐਸੀ ਉਹਦੀ ਦਿਸ਼ਾ ਨਹੀਂ ਹੁੰਦੀ ਜਿਵੇਂ ਮਿਰਗ ਖਾ ਕੇ ਲੰਘਦੇ ਉਹਦੇ ਨਾਲ ਉਹਨੂੰ ਪਤਾ ਨਾ ਲੱਗੇ, ਲੇਕਿਨ ਸੁਰਤ ਦਸਵੇਂ ਦੁਆਰ ਚੜ੍ਹ ਕੇ ਉਤਨੀ ਦੇਰ ਤੱਕ ਸਥਿਤ ਰਹਿੰਦੀ ਹੈ। ਫਿਰ ਇਹ ਪ੍ਰਾਣਾਯਾਮੀ ਸੀ, ਸੋ ਜਾ ਕੇ ਰਾਜਾ ਨੇ ਕਿਹਾ, ਰਿਸ਼ੀ ਜੀ ਪਾਣੀ ਪਿਲਾਓ, ਪਿਆਸ ਲੱਗੀ। ਪਰ ਉਹ ਸਮਾਧੀ ਵਿੱਚ ਜਿਸ ਨੂੰ ਮਿਰਗ ਖਾ ਕੇ ਲੰਘੀਆਂ ਇਹਦਾ ਪਤਾ ਨਹੀਂ, ਆਵਾਜ਼ ਕੈਸੇ ਸੁਣੇ। ਦੋ ਤਿੰਨ ਦਫਾ ਕਿਹਾ, ਪਰ ਉਸਨੇ ਜਦੋਂ ਸੁਣਿਆ ਹੀ ਨਹੀਂ, ਪਾਣੀ ਕੈਸੇ ਪਿਲਾ ਸਕਦਾ। ਸੋ ਰਾਜਾ ਦੇ ਚਿੱਤ ਨੂੰ ਕਲਯੁਗ ਨੇ ਪ੍ਰੇਰ ਦਿੱਤਾ। ਬੁੱਧ ਵਿਪਰਜੇ ਹੋ ਗਈ। ਚਿੱਤ ਵਿੱਚ ਖਿਆਲ ਗੁਜ਼ਰਿਆ, ਮੈਨੂੰ ਪਖੰਡ ਕਰਕੇ ਦਿਖਾ ਰਿਹਾ। ਆਪਣੀ ਤੌਹੀਨ ਮਹਿਸੂਸ ਕੀਤੀ। ਅਖੀਰ ਖੈਰ ਪਾਣੀ ਪੂਣੀ ਤਾਂ ਉੱਥੇ ਸੀ, ਪੀ ਕੇ ਚਲਾ ਗਿਆ। ਜਾਣ ਦੀ ਇੱਛਾ ਰੱਖੀ। ਉੱਥੇ ਵੱਡਾ ਸਾਰਾ, ਕਿਉਂਕਿ ਬੜਾ ਘਣਾ ਜੰਗਲ ਸੀ, ਮੋਇਆ ਸੱਪ ਪਿਆ। ਧਨੁਸ਼ ਨਾਲ ਉਠਾ ਕੇ ਉਹ ਸਮਾਧਿਸ਼ਟ ਰਿਸ਼ੀ ਦੇ ਗਲ ਵਿੱਚ ਇਉਂ ਪਾ ਦਿੱਤਾ ਜਿਵੇਂ ਮਾਲਾ ਪਾਈ ਹੁੰਦੀ। ਆਪ ਚਲਾ ਗਿਆ। ਘਰ ਜਾ ਕੇ ਜਦੋਂ ਪਹੁੰਚਿਆ, ਬਸਤਰਾ ਉਤਾਰ ਕੇ ਇਸ਼ਨਾਨ ਆਦਿ ਕੀਤਾ, ਹੋਸ਼ ਆਈ, ਓਹੋ ਮੈਂ ਬੜੀ ਬੁਰੀ ਗੱਲ ਕੀਤੀ। ਪਰਮਾਤਮਾ ਪੁਰਸ਼ ਤੋਂ ਜੇ ਕਿਤੇ ਗਲਤੀ ਹੋ ਜਾਏ ਉਹਨੂੰ ਜਲਦੀ ਸਮਝ ਆ ਜਾਂਦੀ। ਆਮ ਲੋਕ ਜਿਹੜੇ ਦਿਨ ਰਾਤ ਇਹਨਾਂ ਕੰਮਾਂ 'ਚ ਲੱਗੇ ਉਹਨਾਂ ਤਾਂ ਇਹ ਮਹਿਸੂਸ ਹੀ ਨਹੀਂ ਹੁੰਦਾ ਵੀ ਅਸੀਂ ਗਲਤੀ ਕਰਦੇ ਹਾਂ। ਉਹ ਤਾਂ ਕਹਿੰਦੇ ਜੀ ਗਲਤੀ ਕਰਦੇ ਹੀ ਨਾ, ਨਹੀਂ ਹਾਂ, ਇਹੋ ਜਿਹੀ ਉਹਨਾਂ ਦੀ ਬੁੱਧ ਹੋ ਜਾਂਦੀ। ਇਹਨੂੰ ਸਮਝ ਆ ਗਈ, ਸੋਚਦਾ ਇਹ ਤਾਂ ਬੜੀ ਬੁਰੀ ਗੱਲ ਹੋਈ ਹੈ, ਇਹਦਾ ਨਤੀਜਾ ਚੰਗਾ ਨਹੀਂ ਨਿਕਲੇਗਾ। ਅਖੀਰ ਉਹ ਰਿਸ਼ੀ ਅਜੇ ਸਮਾਧੀ ਵਿੱਚ ਹੀ ਹੈ, ਉਸਦਾ ਇੱਕ ਸ਼ਿਸ਼ ਆਇਆ, ਕੀ ਦੇਖਿਆ ਉਸਦੇ ਸਵਾਮੀ ਦੇ ਗੁਰੂ ਦੇ ਗਲੇ ਵਿੱਚ ਮੋਇਆ ਸੱਪ ਪਿਆ। ਬੜਾ ਚਿੱਤ 'ਚ ਗੁੱਸਾ ਆਇਆ, ਸ਼ਰਾਪ ਦੇ ਦਿੱਤਾ, ਜਿਸਨੇ ਇਹੋ ਜਿਹੀ ਹਰਕਤ ਕੀਤੀ ਹੈ ਉਸਨੂੰ ਅੱਜ ਤੋਂ ਅੱਠਵੇਂ ਦਿਨ ਸੱਪ ਡਸੇ ਉਸਦੀ ਮੌਤ ਹੋ ਜਾਵੇ। ਇਹ ਸ਼ਰਾਪ ਦੇ ਦਿੱਤਾ। ਫਿਰ ਸਮਾਂ ਪਾ ਕੇ ਰਿਸ਼ੀ ਦੀ ਸਮਾਧੀ ਟੁੱਟੀ, ਕੀ ਦੇਖਿਆ ਗਲੇ 'ਚ ਮੋਇਆ ਸੱਪ ਹੈ। ਉਸ ਸ਼ਿਸ਼ ਨੂੰ ਪੁੱਛਿਆ, ਕੋਈ ਗੱਲ ਬਚਨ ਤਾਂ ਨਹੀਂ ਕਹਿ ਦਿੱਤਾ? ਕਹਿਣ ਲੱਗਾ ਮੈਂ ਤਾਂ ਸ਼ਰਾਪ ਦੇ ਚੁੱਕਾ ਕਿ ਵੀ ਅੱਜ ਤੋਂ ਅੱਠਵੇਂ ਨੂੰ ਉਹਦੀ ਸੱਪ ਡਸੇ ਹੀ ਮੌਤ ਹੋ ਜਾਵੇ ਜਿਹਨੇ ਕੁਛ ਕੀਤਾ। ਬਹੁਤ ਬੁਰੀ ਬਾਤ ਉਹ ਰਿਸ਼ੀ ਕਹਿਣ ਲੱਗਾ। ਬੜਾ ਧਰਮਾਤਮਾ ਰਾਜਾ ਸੀ। ਕੁਝ ਸਮੇਂ ਵਾਸਤੇ ਕਲਯੁਗ ਨੇ ਉਸਦੀ ਬੁੱਧ ਭ੍ਰਿਸ਼ਟ ਕਰ ਦਿੱਤੀ ਸੀ, ਪਰ ਇਹੋ ਜਿਹਾ ਰਾਜਾ ਪਰਜਾ ਨੂੰ ਮਿਲਣਾ ਨਹੀਂ। ਅੱਛਾ ਬਚਨ ਜਿਹੜਾ ਹੋ ਗਿਆ ਤਾਂ ਹੁਣ ਟਲਦਾ ਨਹੀਂ, ਜਾ ਉਹਨੂੰ ਸੁਨੇਹਾ ਦੇ ਦਿਓ ਵੀ ਅੱਜ ਤੋਂ ਅੱਠਵੇਂ ਤੇਰੀ ਮੌਤ ਹੋ ਜਾਣੀ ਹੈ, ਆਪਣੀ ਕਲਿਆਣ ਦਾ ਕੋਈ ਉਪਾਅ ਕਰ ਲੈ। ਉਹਨੂੰ ਸੁਨੇਹਾ ਭੇਜਿਆ ਗਿਆ। ਪਹਿਲੇ ਹੀ ਸੋਚਦਾ ਸੀ ਵੀ ਇਸ ਦਾ ਨਤੀਜਾ ਅੱਛਾ ਨਹੀਂ ਨਿਕਲਿਆ। ਜਦੋਂ ਸੁਨੇਹਾ ਪਹੁੰਚਿਆ ਉਹਨੇ ਕਿਹਾ ਵਾਕਈ ਮੈਂ ਇਸੀ ਸਜ਼ਾ ਦਾ ਹੱਕਦਾਰ। ਸੋ ਖੈਰ ਉਸਨੇ ਉਸ ਮੌਕੇ ਅੱਜ ਜਿੱਥੇ ਪ੍ਰੀਸ਼ਤਗੜ੍ਹ ਮੇਰਠ ਦੇ ਕੁਝ ਫਾਸਲੇ ਤੇ ਯੂਪੀ ਦੇ ਵਿੱਚ, ਉੱਥੇ ਬੜਾ ਭਾਰਾ ਦਰਿਆ ਵਗਦਾ ਸੀ। ਜਲਦੀ ਹੀ ਰਾਤ ਰਾਤ ਉਸਨੇ ਸ਼ੀਸ਼ ਦਾ ਮਹਲ ਉਹਦੇ, ਉਹਦੇ ਵਿੱਚ ਤਿਆਰ ਕਰਵਾਇਆ। ਆਪਣੇ ਮਤ ਅਨੁਸਾਰ ਭਗਵਤ ਪੁਰਾਣ ਦੀ katha ਆਰੰਭ ਕਰ ਦਿੱਤੀ। ਸਵਾਮੀ ਸੁਖਦੇਵ ਸੁਣਾਉਣ ਵਾਲੇ ਸਨ। ਇੱਕ ਹਫ਼ਤਾ ਤੱਕ ਉਸਨੇ katha ਸੁਣੀ, ਜਿਸ ਕਰਕੇ ਮਰਿਆ ਤਾਂ ਸੱਪ ਡਸਿਆ ਹੀ, ਲੇਕਿਨ ਫਿਰ ਵੀ ਉਸਦੀ ਕਲਿਆਣ ਹੋ ਗਈ। ਹਰੀ ਜਸ ਸੁਣ ਕੇ। ਇਉਂ ਸਾਧ ਸੰਗਤ ਇੱਧਰ ਗੁਰੂ ਜੀ ਦੱਸਦੇ ਨੇ, ਸੁਖ ਨਾ ਪੈਣ ਮੁਗਧ ਨਾਲ ਸੰਤ ਨਾਲ, ਸੰਤਾਂ ਨਾਲ ਖਹਿਣ ਵਾਲੇ ਪੁਰਸ਼ ਸੁਖ ਨਹੀਂ ਪਾਉਂਦੇ। ਇਉਂ ਜਿਸ ਵਕਤ ਕ੍ਰਿਸ਼ਨ ਜੀ ਨੇ ਕਿਹਾ ਮੂਰਖੋ, ਜੇਕਰ ਤੁਸੀਂ ਸੰਤਾਂ ਦੀ ਸੇਵਾ ਨਹੀਂ ਸੀ ਕਰਨੀ, ਕਮ ਸੇ ਕਮ ਤੁਹਾਨੂੰ ਕਹਿਣਾ ਨਹੀਂ ਸੀ ਚਾਹੀਦਾ ਉਹਨਾਂ ਨੂੰ ਬਈ ਇਹ ਬਚਨ ਮੇਥੋਂ ਨਹੀਂ ਟਲਦਾ। ਉਹ ਕਹਿਣਗੇ ਆਪ ਭਗਵਾਨ ਦਾ ਅਵਤਾਰ ਹੋ, ਕ੍ਰਿਸ਼ਨ ਭਗਵਾਨ ਨੇ ਆਪ ਵਿਸ਼ਨੂੰ ਭਗਵਾਨ ਦਾ ਸਵਰਾਂ ਕਨਾ ਅਵਤਾਰ ਹੋ, ਆਪ ਬਚਨ ਟਾਲਣ ਸਮਰੱਥ ਹੋ, ਆਪ ਕਿਰਪਾ ਕਰੋ ਬਚਨ ਟਾਲ ਦਿਓ। ਮੇਰੇ ਸੰਤਾਂ ਦੇ ਬਚਨ ਟਾਲਣ ਦੀ ਸਮਰੱਥਿਆ ਨਹੀਂ ਹੈ। ਇਹ ਜੁਗਾ ਜੁਗੰਤਰ ਤੋਂ ਐਸੀ ਮਰਿਆਦਾ ਚਲੀ ਆ ਰਹੀ ਹੈ। ਮੇਰੀ ਬੱਧੀ ਹੋਈ ਭਗਤ ਛੁਡਾਵੇ, ਭਗਤਾਂ ਦੀ ਬੱਧੀ ਨਾ। ਮੇਰੀ ਬੱਧੀ ਹੋਈ ਭਗਤ ਛੁਡਾ, ਭਗਤਾਂ ਦੀ ਬੱਧੀ ਨਾ ਛੁੱਟਦੀ। ਮੇਰੀ।